ਜਿਹੜੇ ਵੀ ਵੀਰ ਸਾਡੇ ਉੱਥੇ ਸੰਘਰਸ਼ ਲੜ ਰਹੇ ਆ, ਮੈਂ ਆਪਣੇ ਵੱਲੋਂ ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ, ਅਸੀਂ ਜਾਵਾਂਗੇ ਵੀ, ਪਰ ਕੁਛ ਮਜਬੂਰੀ ਆ। ਜਿਹੜੇ ਵੀਰਾਂ ਨੂੰ ਜਾਣਦੇ ਮੈਨੂੰ ਉਹਨਾਂ ਨੂੰ ਪਤਾ ਹੈ। ਤੇ ਅੱਜ ਜਿਹੜੀ ਵੀਡੀਓ ਆ ਵੀਰੋ, ਮੈਂ ਪੁਲਿਸ ਦੇ ਵਿੱਚ ਰਿਹਾ ਹੋਣ ਕਰਕੇ ਕਿਸਾਨ ਵੀਰਾਂ ਵਾਸਤੇ ਇਹ ਜ਼ਰੂਰੀ ਆ, ਜਿਹੜਾ ਉੱਥੇ ਅੱਥਰੂ ਗੈਸ ਦਾ ਅਟੈਕ ਹੋ ਰਿਹਾ ਉਹਦੇ ਵਾਸਤੇ ਕੁਛ ਬਚਾਅ ਜਿਹੜੇ ਹੈਗੇ ਉਹ ਤੁਹਾਡੇ ਨਾਲ ਸਾਂਝੇ ਕਰਨ ਲੱਗਿਆ ਤੇ ਉਮੀਦ ਕਰਦਾ ਵੀ ਤੁਸੀਂ ਜ਼ਰੂਰ ਉਹਦਾ ਫਾਇਦਾ ਲਓਗੇ, ਕਿਉਂਕਿ ਆਪਣੇ ਲੋਕਾਂ ਦਾ ਸਾਥ ਦੇਣਾ ਕੋਈ ਗੁਨਾਹ ਨਹੀਂ ਹੁੰਦਾ। ਮੇਰੀ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਹੈ, ਬਹੁਤੇ ਕਿਸਾਨ ਪਰਿਵਾਰਾਂ ਦੇ ਵਿੱਚੋਂ ਸੰਜਮ ਧੀਰਜ ਵਰਤੋ, ਆਪਣੇ ਹੀ ਲੋਕ ਨੇ, ਆਪਣੇ ਹੀ ਭਰਾ ਨੇ। ਬਾਕੀ ਚਲੋ ਨੌਕਰੀ ਕਰਕੇ ਕੁਛ ਮਜਬੂਰੀਆਂ ਹੁੰਦੀਆਂ, ਤੁਸੀਂ ਆਪਣੀ ਜਗ੍ਹਾ ਤੇ ਵੀ ਠੀਕ ਹੋ, ਪਰ ਸੰਜਮ ਅਤੇ ਧੀਰਜ ਜ਼ਰੂਰੀ ਹੈ। ਆਪਣੇ ਭਰਾ ਨੇ, ਉਹਨਾਂ ਨਾਲ ਵਧੀਆ ਤਰੀਕੇ ਨਾਲ ਪੇਸ਼ ਆਓ। ਹੁਣ ਵੀਰੋ ਅੱਥਰੂ ਗੈਸ ਦੇ ਜਿਹੜੇ ਅਟੈਕ ਹੋ ਰਹੇ ਆ ਉਹਦੇ ਬਚਾਅ ਲਈ ਸਭ ਤੋਂ ਪਹਿਲਾਂ ਤਾਂ ਵੀਰੇ ਵੀਰੋ ਜਿਹੜੇ ਵੀਰ ਉੱਥੇ ਅਗਲੀ ਲਾਈਨ ਦੇ ਵਿੱਚ ਇਹਦਾ ਇਸ ਚੀਜ਼ ਨੂੰ ਫੇਸ ਕਰ ਰਹੇ ਆ, ਉਹਨਾਂ ਦੇ ਕੋਲੇ ਐਨਕਾਂ ਜ਼ਰੂਰ ਹੋਣੀਆਂ ਚਾਹੀਦੀਆਂ। ਔਰ ਐਨਕ ਜਿਹੜੀ ਹੈਗੀ ਜਿਵੇਂ ਖੋਪੇ ਟਾਈਪ ਹੁੰਦੇ ਆ, ਮਤਲਬ ਇਸ ਤਰ੍ਹਾਂ ਦੇ ਇੱਥੋਂ ਤੱਕ ਜਿਹੜਾ ਅੱਖਾਂ ਜਿਹੜੀਆਂ ਹੈਗੀਆਂ ਤੁਹਾਡੀਆਂ ਬਿਲਕੁਲ ਢਕੀਆਂ ਜਾਣ, ਉਹ ਐਨਕ ਯੂਜ਼ ਕਰਨੀ ਆ। ਦੂਸਰਾ ਵੀਰੋ ਗਿੱਲੇ ਰੁਮਾਲ ਤੇ ਕਿਸਾਨਾਂ ਦੇ ਕੋਲ ਪਰਨੇ ਹੁੰਦੇ ਆ, ਉਹਨਾਂ ਨੂੰ ਗਿੱਲੇ ਕਰਕੇ ਮਫਲਰ ਵਾਂਗੂ ਆਪਣੇ ਗਲ ਦੇ ਵਿੱਚ ਰੱਖੋ। ਜਦੋਂ ਵੀ ਅਟੈਕ ਹੁੰਦਾ ਫਟਾਫਟ ਆਪਦੇ ਚਿਹਰੇ ਨੂੰ ਢੱਕ ਲਓ। ਇਹ ਗੈਸ ਜਿਹੜੀ ਤੁਹਾਡੇ ਨੱਕ ਵਿੱਚ, ਮੂੰਹ ਵਿੱਚ ਤੇ ਅੱਖਾਂ ਵਿੱਚ ਇੰਟਰ ਨਹੀਂ ਕਰਨੀ ਚਾਹੀਦੀ, ਕਿਉਂਕਿ ਜਲਨਸ਼ੀਲ ਹੁੰਦੀ ਹੈ। ਤੇ ਪਹਿਲਾ ਵੀਰੋ ਤੁਰੰਤ ਬਚਾਅ ਜਿਹੜਾ ਹੈਗਾ, ਜੇ ਤੁਸੀਂ ਯਕਦਮ ਤੁਹਾਡੇ ਅੱਗੇ ਗੈਸ ਜਿਹੜੀ ਇਹਦਾ ਜਿਹੜਾ ਗੋਲਾ ਸਿੱਟਿਆ ਗੈਸ ਦਾ ਤੁਹਾਡੇ ਅੱਗੇ, ਟੀਅਰ ਗੈਸ ਦਾ, ਜਦੋਂ ਤੁਹਾਡੇ ਵੱਲ ਨੂੰ ਉਹਦਾ ਜਿਹੜਾ ਧੂੰਆਂ ਆ ਰਿਹਾ, ਗੈਸ ਤੁਹਾਡੇ ਵੱਲ ਨੂੰ ਆ ਰਹੀ ਆ, ਤੇ ਮੁੱਢਲਾ ਬਚਾਅ ਦਾ ਤੁਰੰਤ ਉੱਥੇ ਘੁੰਮ ਕੇ ਮੂੰਹ ਜਿਹੜੀ ਆਪਦੀ ਬਾਏ ਬੈਕ ਹੈ ਉਹ ਉਧਰ ਨੂੰ ਕਰ ਲਓ, ਮੂੰਹ ਉਲਟ ਸਾਈਡ ਕਰ ਲਓ। ਜਿਵੇਂ ਤੁਸੀਂ ਪੂਰਬ ਵੱਲ ਨੂੰ ਦੇਖ ਰਹੇ ਹੋ, ਉਸ ਪਾਸਿਓਂ ਜਿਹੜੀ ਗੈਸ ਟੀਅਰ ਗੈਸ ਦਾ ਸਿੱਟਿਆ ਗਿਆ ਸ਼ੈਲੋ, ਦੂਜੇ ਤੁਰੰਤ ਪੱਛਮ ਵਾਲੀ ਸਾਈਡ ਨੂੰ ਘੁੰਮ ਜਾਓ, ਕਿਉਂਕਿ ਪਿੱਛੇ ਤੁਹਾਡੇ ਕੱਪੜੇ ਹੁੰਦੇ ਆ, ਪੱਗ ਹੁੰਦੀ ਆ ਜਾਂ ਸਿਰ ਤੇ ਪਰਨਾ ਵਗੈਰਾ ਹੁੰਦਾ, ਪਿੱਛੇ ਅਟੈਕ ਉਸ ਤਰ੍ਹਾਂ ਉਹਨਾਂ ਨਹੀਂ ਹੁੰਦਾ ਜਿੰਨਾ ਸਿੱਧਾ ਡਾਇਰੈਕਟ ਚਿਹਰੇ ਤੇ ਅਟੈਕ ਕਰਦੀ ਹੈ। ਤੀਸਰਾ ਵੀਰੋ ਹੈਗਾ, ਜਿਵੇਂ ਤੁਸੀਂ ਕਈ ਵਾਰੀ ਜ਼ਰੂਰੀ ਹੈ ਜਾਣਾ ਪੈ ਜਾਂਦਾ, ਕਈ ਵੀਰਾਂ ਦੇ ਨਾਲ ਬੱਚੇ ਹੁੰਦੇ ਆ, ਉੱਥੇ ਇਸ ਤਰ੍ਹਾਂ ਦਾ ਘਟਨਾ ਵਾਪਰ ਗਈ, ਬੱਚਾ ਤੁਹਾਡੇ ਨਾਲ ਹੈ, ਉਹ ਵੀਰ ਘਰੋਂ ਤੁਰਨ ਲੱਗਿਆ ਅੱਧਾ ਕੁ ਲੀਟਰ ਦੁੱਧ ਜ਼ਰੂਰ ਨਾਲ ਲੈ ਕੇ ਤੁਰੋ, ਕਿਉਂਕਿ ਬੱਚਿਆਂ ਨੂੰ ਇਹਦਾ ਜ਼ਿਆਦਾ ਅਸਰ ਹੁੰਦਾ। ਜਦੋਂ ਵੀ ਤੁਹਾਡੇ ਤੇ ਇਹੋ ਜਿਹਾ ਸਮਾਂ ਵਾਪਰ ਜਾਂਦਾ, ਤੁਰੰਤ ਜਿਹੜਾ ਦੁੱਧ ਹੈਗਾ ਬੱਚੇ ਦੇ ਚਿਹਰੇ ਉੱਤੇ ਡੋਲ ਦਿਓ, ਜਿੱਥੇ ਜਿੱਥੇ ਵੀ ਤੁਹਾਨੂੰ ਉਹਦਾ ਸਰੀਰ ਨੰਗਾ ਉੱਥੇ ਦੁੱਧ ਤੁਰੰਤ ਜਿਹੜਾ ਹੈਗਾ ਡੋਲ ਦਿਓ, ਉਹਦੇ ਨਾਲ ਤੁਰੰਤ ਰਾਹਤ ਮਿਲੂਗੀ।
ਤੀਸਰੀ ਆ ਵੀਰੋ ਕੋਲਗੇਟ, ਜਿਹੜੀ ਵਾਈਟ ਕਲਰ ਦੀ ਕੋਲਗੇਟ ਹੁੰਦੀ ਹੈ, ਚਿੱਟੇ ਰੰਗ ਦੀ ਕੋਲਗੇਟ, ਉਹ ਕੋਲੇ ਜੇਬ ਵਿੱਚ ਰੱਖੋ। ਜਦੋਂ ਤੁਹਾਡੇ ਤੇ ਟੀਅਰ ਗੈਸ ਦਾ ਅਟੈਕ ਹੁੰਦਾ, ਉਹਨੂੰ ਤੁਰੰਤ ਜਿਹੜਾ ਹੈਗਾ ਚਿਹਰੇ ਉੱਤੇ, ਫੇਸ ਉੱਤੇ ਲਾ ਲਓ, ਜਿੱਥੇ ਵੀ ਤੁਹਾਡਾ ਸਰੀਰ ਨੰਗਾ, ਉਦੋਂ ਵੀ ਤੁਹਾਨੂੰ ਫੌਰੀ ਰਾਹਤ ਮਿਲੂਗੀ। ਹੁਣ ਵੀਰੋ ਜਿਹੜਾ ਸਭ ਤੋਂ ਮੇਨ ਬਚਾਅ ਉਹ ਦੋ ਨੇ, ਉਹ ਤੁਹਾਨੂੰ ਮੈਂ ਜਿਹੜੇ ਹੁਣ ਦੱਸਣ ਲੱਗਿਆ। ਜਿਵੇਂ ਡਸਟਬੀਨ ਹੁੰਦੀ ਜਾਂ ਤੁਹਾਡੇ ਕੋਲੇ ਕੋਈ ਬਾਲਟੀ ਵਗੈਰਾ ਹੈਗੀ ਆ, ਤੁਰੰਤ ਉਹਨੂੰ ਆਪਣੇ ਚਿਹਰੇ ਉੱਤੇ ਢੱਕ ਲਓ ਉਹਦੇ ਨਾਲ। ਉਹਦੇ ਨਾਲ ਇੱਕ ਪ੍ਰੋਬਲਮ ਆ ਜਾਂਦੀ ਆ, ਦਿਸਣੋਂ ਬੰਦ ਹੋ ਜਾਂਦਾ। ਤੇ ਬਾਲਟੀ ਉੱਪਰ ਲੈ ਕੇ ਜਿਹੜਾ ਤੁਹਾਡਾ ਹੈਗਾ ਪਰਨਾ ਹੈਗਾ, ਉਹਨੂੰ ਥੱਲੇ ਉਸੇ ਤਰ੍ਹਾਂ ਹੀ ਕਵਰ ਕਰ ਲਓ। ਜਿਹੜਾ ਤੁਹਾਡੀ ਸਾਹ ਜਿਹੜਾ ਤੁਹਾਨੂੰ ਜਾਣਾ ਹੈ, ਉਹ ਪਰਨੇ ਦੇ ਵਿੱਚ ਦੀ ਜਿਹੜਾ ਕ੍ਰਾਸ ਹੋ ਕੇ ਜਾਵੇ, ਉਹਦੇ ਨਾਲ ਅਸਰ ਇਹਦਾ ਬਹੁਤ ਘੱਟ ਜਾਂਦਾ। ਗਿੱਲਾ ਰੁਮਾਲ ਆਪਣੇ ਚਿਹਰੇ ਤੇ ਬੰਨ੍ਹ ਕੇ ਰੱਖੋ ਨੱਕ ਦੇ ਉੱਤੇ, ਤਾਂ ਜੋ ਐਨਕ ਲਾ ਕੇ ਰੱਖੋ। ਤੇ ਇੱਕ ਵੀਰੋ ਹੈਗਾ, ਜਿਹੜੀਆਂ ਤੁਹਾਡੇ ਕੋਲੇ ਆ ਬੋਤਲਾਂ ਹੁੰਦੀਆਂ, ਜਿਹੜੀ ਲੀਟਰ ਵਾਲੀ ਬੋਤਲ ਜਾਂ ਡੇਢ ਲੀਟਰ ਵਾਲੀ ਜਿਹੜੀ ਬੋਤਲ ਹੁੰਦੀ ਆ, ਇਹ ਤੁਸੀਂ ਪਾਣੀ ਪੀ ਕੇ ਸਿੱਟ ਨਹੀਂ ਦੇਣੀ ਇਹਨੂੰ। ਇਹਨੂੰ ਤੁਸੀਂ ਬਹੁਤ ਵਧੀਆ ਵਰਤ ਸਕਦੇ ਹੋ ਤੇ ਬਹੁਤ ਵਧੀਆ ਇਹ ਤੁਹਾਨੂੰ ਮੌਕੇ ਤੇ ਕੰਮ ਦਿੰਦੀ ਹੈ। ਇਹਦਾ ਜਿਹੜਾ ਇਹ ਹੈਗਾ ਇਹ ਲਾਹ ਦਿਓ, ਜਿਹੜਾ ਆਹ ਕਾਗਜ਼ ਜਿਹਾ ਲੱਗਾ ਹੁੰਦਾ, ਤੇ ਇਹਨੂੰ ਇੱਥੋਂ ਕੱਟ ਦਿਓ। ਆ ਜਿਹੜਾ ਕੱਟ ਕੇ ਇਹ ਜਿਹੜਾ ਹਿੱਸਾ ਕੱਟਿਆ ਗਿਆ, ਇਹਨੂੰ ਸਿੱਟ ਦਿਓ, ਇਹ ਤੁਹਾਡੇ ਨਹੀਂ ਕੰਮ ਦਾ। ਤੇ ਇਹਦੇ ਥੱਲਿਓਂ ਜਿਹੜਾ ਹੈਗਾ ਤੁਸੀਂ ਢੱਕਣਾ ਜਿਹੜਾ ਇਹ ਖੋਲ੍ਹ ਲੈਣਾ। ਢੱਕਣ ਖੋਲ੍ਹਿਆ, ਖੁੱਲ੍ਹ ਗਿਆ, ਇਹ ਉੱਤੋਂ ਕੱਟੀ ਗਈ। ਜਦੋਂ ਇਹ ਕੱਟੀ ਗਈ, ਇਹਦੇ ਵਿੱਚ ਇੱਕ you type ਦਾ ਤੁਸੀਂ ਕੱਟ ਲਾ ਦੇਣਾ ਉਸੇ ਵੇਲੇ। ਤੁਹਾਨੂੰ ਕੋਈ ਜਿਹੜੀ ਚੀਜ਼ ਕਰਦ ਕੋਲੇ ਕੁਛ ਵੀ ਚੀਜ਼ ਹੈ ਤੁਹਾਡੇ, ਉਹਦੇ ਨਾਲ ਕੱਟ ਲਾ ਕੇ ਇਹਨੂੰ ਕੱਟ ਲੈਣਾ ਜਾਂ ਸਿੱਧਾ ਹੀ ਕੱਟ ਲਓ। ਤੇ ਇਹਨੂੰ ਇਸ ਤਰ੍ਹਾਂ ਜਦੋਂ ਇਹ ਖੁੱਲ੍ਹ ਜੂਗੀ, ਤੇ ਜਦੋਂ ਖੁੱਲ੍ਹ ਗਈ ਤੇ ਤੁਹਾਨੂੰ ਸਿੱਧਾ ਇਹ ਹੈਲਮਟ ਦੀ ਤਰ੍ਹਾਂ, ਜਿਵੇਂ ਸ਼ੀਸ਼ੇ ਵਾਲਾ ਹੈਲਮਟ ਹੁੰਦਾ, ਇਹ ਤੁਹਾਨੂੰ ਉਸ ਤਰ੍ਹਾਂ ਦਾ ਤੁਰੰਤ ਜਿਹੜਾ ਹੈਗਾ ਕੰਮ ਦੇਊਗੀ। ਜਿਹੜੇ ਪੱਗਾਂ ਬੰਨ੍ਹਦੇ ਵੀਰ ਹੈ, ਉਹ ਜੇ ਪਹਿਲਾਂ ਬਣਾ ਸਕਦੇ ਇਹਨੂੰ ਪਹਿਲਾਂ ਬਣਾ ਕੇ ਰੱਖ ਲੈਣ। ਇਹਦੇ ਵਿੱਚ ਦੀ ਰਬੜ ਵਗੈਰਾ ਜਾਂ ਤਾਗਾ ਵਗੈਰਾ ਪਾ ਕੇ ਇਹਨੂੰ ਉੱਤੋਂ ਦੀ ਬੰਨ੍ਹ ਸਕਦੇ ਆ। ਇਹ ਸਾਰਾ ਚਿਹਰਾ ਕਵਰ ਕਰ ਲੂਗੀ। ਜਦੋਂ ਇੱਥੋਂ ਪਾੜ ਲਈ, ਇਹਨੇ ਖੁੱਲ੍ਹ ਜਾਣਾ। ਤੇ ਇਹਦਾ ਜਿਹੜਾ ਥੱਲੇ ਵਾਲਾ ਢੱਕਣ ਖੋਲ੍ਹਿਆ, ਹੁਣ ਸਾਹ ਲੈਣਾ ਆਪਾਂ, ਸਾਹ ਇੱਥੋਂ ਦੀ ਆਉਣਾ। ਇਹਦੇ ਥੱਲੇ ਜਿਹੜਾ ਰੁਮਾਲ ਆ ਤੁਹਾਡਾ ਗਿੱਲਾ ਕੀਤਾ ਹੋਇਆ ਜਾਂ ਪਰਨਾ ਜਿਹੜਾ ਤੁਹਾਡੇ ਗਲ 'ਚ ਪਾਇਆ, ਜਦੋਂ ਇਹ ਇੱਥੇ ਚਿਹਰੇ ਦੇ ਉੱਤੇ ਲੱਗ ਜੂਗੀ, ਪਰਨਾ ਇਹਦੇ ਉੱਤੋਂ ਦੀ ਕਰ ਲੈਣਾ। ਅੱਖਾਂ 'ਚੋਂ ਤੁਹਾਨੂੰ ਦਿਸਦਾ, ਤੁਹਾਡਾ ਚਿਹਰਾ ਜਿਹੜਾ ਹੈਗਾ ਉਹ ਉਹ ਗੈਸ ਦੇ ਅਸਰ ਤੋਂ ਬਚ ਗਿਆ। ਹੁਣ ਮੈਂ ਦੁਬਾਰਾ ਫੇਰ ਰਿਪੀਟ ਕਰ ਦਿਆਂ, ਤੁਹਾਡੇ ਨਾਲ ਬੱਚੇ ਆ, ਦੁੱਧ ਨਾਲ ਲੈ ਕੇ ਤੁਰੋ, ਥੋੜ੍ਹਾ ਜਿਹਾ ਅੱਧਾ ਕੁ ਲੀਟਰ ਦੁੱਧ ਕੋਲੇ ਰੱਖੋ। ਤੁਸੀਂ ਵੀ ਤੁਹਾਡੇ ਕੋਲੇ ਕੋਈ ਬੱਚੇ ਤੇ ਅਟੈਕ ਹੁੰਦਾ ਤੇ ਉੱਥੇ ਜੇ ਤੁਹਾਡੇ ਨੇੜੇ ਕੁਛ ਚੀਜ਼ ਨਹੀਂ ਹੈਗੀ, ਦੁੱਧ ਦਾ ਜ਼ਰੂਰ ਤੁਸੀਂ ਵਰਤੋਂ ਕਰ ਸਕਦੇ ਹੋ। ਇਵੇਂ ਜੇ ਕੋਈ ਤੇਜ਼ਾਬ ਦਾ ਵੀ ਅਟੈਕ ਹੁੰਦਾ ਤੇ ਦੁੱਧ ਤੁਰੰਤ ਜਿਹੜਾ ਉਹਦੇ ਤੇ ਪਾ ਦਿੱਤਾ ਜਾਵੇ, ਤੁਰੰਤ ਤੇਜ਼ਾਬ ਦਾ ਅਸਰ ਵੀ ਦੁੱਧ ਰੋਕ ਦਿੰਦਾ। ਦੂਸਰਾ ਵੀਰੋ ਤੁਹਾਨੂੰ ਇਹ ਦੱਸ ਦਿੱਤਾ, ਇਹਨੂੰ ਦੁਬਾਰਾ ਫਿਰ ਮੈਂ ਇਹਨੂੰ ਕੱਟ ਦੇਣਾ ਆ, ਇਹਦਾ ਲਾਹ ਦੇਣਾ ਕਾਗਜ਼ ਆ, ਇਹਨੂੰ ਕੱਟ ਕੇ ਇਹ ਖੁੱਲ੍ਹ ਜੂ, ਆ ਉੱਪਰਲਾ ਹਿੱਸਾ ਇਹਦਾ ਲਾਹ ਦੇਣਾ। ਇਹ ਇੱਕ ਸ਼ੀਸ਼ੇ ਦੀ ਤਰ੍ਹਾਂ ਜਿਵੇਂ ਹੁੰਦਾ ਹੈਲਮਟ ਵਾਂਗੂ ਬਣ ਜਾਂਦੀ ਹੈ। ਤੇ ਥੱਲੇ ਇਹਦਾ ਜਿਹੜਾ ਢੱਕਣ ਹੈਗਾ, ਇਹਦੇ ਨਾਲ ਰੁਮਾਲ ਲਾ ਲੈਣਾ, ਚਾਹੇ ਇਹਨੂੰ ਥੱਲੇ ਪਰਨੇ ਦੇ ਵਿੱਚ ਦੀ ਕਰ ਲੈਣਾ ਹੈਗਾ। ਇਸ ਤਰ੍ਹਾਂ ਕਰਕੇ ਇਹ ਤੁਹਾਨੂੰ ਅਸਰ ਇਹਦਾ ਘਟੂਗਾ। ਕੋਲਗੇਟ ਕੋਲ ਰੱਖੋ ਵੀਰੋ।
ਤੇ ਸਾਫੇ ਹਮੇਸ਼ਾ ਜਿਹੜਾ ਰੁਮਾਲ ਤੇ ਪਰਨਾ ਹੈ, ਇਹਨੂੰ ਗਿੱਲਾ ਕਰਕੇ ਕੋਲ ਰੱਖੋ ਜੇਬ 'ਚ, ਉਹ ਜਿਹੜਾ ਤੁਰੰਤ ਤੁਹਾਨੂੰ ਰਾਹਤ ਦਿੰਦਾ ਇਹਨਾਂ ਚੀਜ਼ਾਂ ਤੋਂ। ਤੇ ਬਾਕੀ ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਰਹੋ। ਸੰਘਰਸ਼ ਲੜਨ ਵਾਲੇ ਲੋਕ ਕਮਜ਼ੋਰ ਨਹੀਂ ਹੁੰਦੇ, ਬੁਜ਼ਦਿਲ ਨਹੀਂ ਹੁੰਦੇ, ਸੂਰਮੇ ਹੁੰਦੇ ਆ, ਦਲੇਰ ਹੁੰਦੇ ਆ। ਜਿਹੜੇ ਮੰਜ਼ਿਲਾਂ ਨੂੰ ਸਰ ਕਰਨਾ ਜਾਣਦੇ ਹੁੰਦੇ, ਉਹ ਪਿੱਛੇ ਨਹੀਂ ਦੇਖਦੇ ਹੁੰਦੇ। ਪਿੱਛੇ ਦੇਖਣ ਵਾਲੇ ਕਦੇ ਅੱਗੇ ਨਹੀਂ ਵੱਧਦੇ ਹੁੰਦੇ, ਟਾਲ ਮਟੋਲ ਕਰਨ ਵਾਲੇ ਕਦੇ ਅੱਗੇ ਨਹੀਂ ਵੱਧਦੇ ਹੁੰਦੇ। ਮੈਂ ਵੀ ਜਿੱਦਣ ਇੱਧਰੋਂ ਫ੍ਰੀ ਹੁੰਦਾ, ਤੁਰੰਤ ਉੱਥੇ ਤੁਹਾਡੇ ਕੋਲੇ ਪਹੁੰਚੂੰਗਾ। ਠੀਕ ਹੈ, ਮੈਂ ਕੁਛ ਵਿਚਾਰਧਾਰਾ ਦੇ ਵਖਰੇਵੇਂ ਥੋੜ੍ਹੇ ਬਹੁਤੇ ਹੁੰਦੇ, ਜਿਵੇਂ ਸੜਕਾਂ ਵਗੈਰਾ ਤੇ ਧਰਨੇ, ਮੈਂ ਇਹਨਾਂ ਦੇ ਹੱਕ 'ਚ ਨਹੀਂ ਹੈਗਾ। ਬਾਕੀ ਮੈਂ ਵੀ ਕਿਸਾਨ ਆ, ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ। ਮੈਂ ਡੱਲੇਵਾਲ ਸਾਹਿਬ ਨੂੰ ਨਿੱਜੀ ਤੌਰ ਤੇ ਚੰਗੇ ਇਨਸਾਨ ਸਮਝਦਾ, ਮੈਂ ਉਹਨਾਂ ਦੀ ਮਦਦ ਸਮਰਥਨ ਵੀ ਕਰਦਾ ਔਰ ਉੱਥੇ ਉਹਨਾਂ ਦੇ ਕੋਲੇ ਜਾਊਂਗਾ ਵੀ, ਜਾ ਕੇ ਉਹਨਾਂ ਉੱਥੇ ਲੜਾਂਗੇ ਵੀ ਲੜਾਈ। ਤੇ ਬਾਕੀ ਚੜ੍ਹਦੀ ਕਲਾ 'ਚ ਰਹੋ। ਤੇ ਬਾਕੀ ਕੱਲ੍ਹ ਨੂੰ ਦੀਪ ਸਿੱਧੂ ਦੀ ਬਰਸੀ ਤੇ ਜਿਨ੍ਹਾਂ ਵੀਰਾਂ ਨੇ ਮੋਗੇ ਏਰੀਏ 'ਚ ਜਾਣਾ ਹੈ, ਉਹ ਸਾਡੇ ਨਾਲ ਜਿੱਤਵਾਲ ਇਕੱਠੇ ਹੋ ਸਕਦੇ ਆ। ਟਾਈਮ ਨੌ ਸਾਢੇ ਨੌ ਤੋਂ ਲੈ ਕੇ ਨੌ ਤੋਂ ਲੈ ਕੇ ਸਾਢੇ ਨੌ ਵਜੇ ਵਿੱਚ ਉੱਥੇ ਜਿੱਤਵਾਲ ਪੁਲ ਟੱਪ ਕੇ ਨਾ ਨਾਨਕਸਰ ਵਾਲੀ ਸਾਈਡ ਨੂੰ ਉੱਥੇ ਰੁਕ ਜਾਣ ਤੇ ਉੱਥੋਂ ਸਾਡੇ ਨਾਲ ਰਲ ਸਕਦੇ ਆ। ਕੱਲ੍ਹ ਨੂੰ ਉੱਥੇ ਵੱਧ ਤੋਂ ਵੱਧ ਪਹੁੰਚੋ। ਇਹ ਜਿਹੜੀ ਹੋਂਦ ਨੂੰ ਬਚਾਉਣ ਦੀ ਗੱਲ ਇਹ ਦੀਪ ਸਿੱਧੂ ਦੀ, ਕਿਉਂਕਿ ਅਤੀਤ ਦੇ ਵਿੱਚ ਜਿਉਇਆ ਨਹੀਂ ਜਾਂਦਾ ਤੇ ਅਤੀਤ ਵਿੱਚ ਜਾਏ ਬਿਨਾਂ ਸਰਦਾ ਵੀ ਨਹੀਂ, ਕਿਉਂਕਿ ਜੇ ਅਸੀਂ ਉਹਦੀ ਸੋਚ ਨੂੰ ਅੱਗੇ ਲੈ ਕੇ ਜਾਣਾ, ਉਹਦੀ ਹੋਂਦ ਨੂੰ ਅੱਗੇ ਲੈ ਕੇ ਜਾਣਾ, ਜਦੋਂ ਅਸੀਂ ਅੱਗੇ ਲੈ ਕੇ ਤੁਰਾਂਗੇ, ਇਹ ਤੁਸੀਂ ਇਹ ਸਮਝ ਲਿਓ ਵੀ ਦੀਪ ਤੁਹਾਡੇ ਨਾਲ ਨਾਲ ਚੱਲ ਰਿਹਾ, ਦੀਪ ਤੁਹਾਡੀ ਅਗਵਾਈ ਕਰ ਰਿਹਾ। ਇਸ ਕਰਕੇ ਇਹ ਉਹ ਸੂਰਮੇ ਲੋਕ ਹੁੰਦੇ ਆ, ਹਮੇਸ਼ਾ ਦਿਲਾਂ 'ਚ ਵਸਦੇ ਰਹਿਣਗੇ, ਵਸਦੇ ਰਹਿੰਦੇ ਆ। ਤੇ ਆਪਾਂ ਨੂੰ ਉਹਨਾਂ ਦੇ ਜਿਹੜੇ ਹੈਗੇ ਆ, ਜੋ ਉਹਨਾਂ ਨੇ ਮੰਜ਼ਿਲ ਉਲੀਕੀ, ਜੋ ਉਹਨਾਂ ਨੇ ਸੋਚਿਆ, ਜੋ ਉਹਨਾਂ ਨੇ ਕਰਨਾ ਸੀ, ਹੁਣ ਉਹਨੂੰ ਆਪਾਂ ਅੱਗੇ ਲੈ ਕੇ ਸਾਰਿਆਂ ਨੇ ਤੁਰਨਾ ਹੈ। ਤੇ ਵੱਧ ਤੋਂ ਵੱਧ ਸਾਥ ਦਿਓ ਇਸ ਚੀਜ਼ ਦੇ ਉੱਤੇ, ਵਖਰੇਵੇਂ ਨਾ ਰੱਖਿਆ ਕਰੋ ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ। ਉਹ ਫਿਰ ਬਥੇਰਾ ਟਾਈਮ ਹੈਗਾ, ਕਿਤੇ ਉੱਥੇ ਬਹਿ ਕੇ ਕੀਤੀਆਂ ਜਾ ਸਕਦੀਆਂ। ਤੇ ਕੱਲ੍ਹ ਨੂੰ ਜਿੰਨੇ ਵੀਰ ਪਹੁੰਚ ਸਕਦੇ ਆ ਪਹੁੰਚੋ, ਅਸੀਂ ਵੀ ਪਹੁੰਚਾਂਗੇ। ਤੇ ਇਹ ਵੀਡੀਓ ਹਰੇਕ ਕਿਸਾਨ ਵੀਰ ਦੇ ਫੋਨ ਦੇ ਵਿੱਚ ਪਹੁੰਚਦੀ ਹੋਵੇ।